ਧੰਨਵਾਦ ਜੀ, ਤੁਹਾਨੂੰ ਤੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਸੋ ਸਭ ਤੋਂ ਪਹਿਲੀ ਖਬਰ ਆਪਾਂ ਫੈਡਰਲ ਗਵਰਨਮੈਂਟ ਤੋਂ ਹੀ ਗੱਲਬਾਤ ਕਰਦੇ ਹਾਂ, ਜਿੱਥੇ ਆਪਾਂ ਨੂੰ ਪਤਾ ਹੈ ਬੜਾ ਕੁਝ ਇੱਥੇ ਵਾਪਰੀ ਜਾਂਦਾ, ਘਟਨਾਵਾਂ ਵਾਪਰਦੀਆਂ ਨੇ। ਅੱਗੇ ਜਾ ਕੇ ਸਿਟੀ ਦੀ ਵੀ ਗੱਲਬਾਤ ਕਰਾਂਗੇ ਕੀ ਕੁਝ ਹੋਇਆ, ਪਰ ਫੈਡਰਲ ਗਵਰਨਮੈਂਟ ਨੇ ਬਹੁਤ ਸਾਰੀਆਂ ਹੋਰ ਗਨਸ ਨੂੰ ਜਿਹੜਾ ਜੀ ਉਹ ਬੈਨ ਕਰ ਦਿੱਤਾ ਜੀ।
ਇਹ ਬਿਲਕੁਲ ਪਿੰਦਰ ਜੀ, ਜੇਕਰ ਫੈਡਰਲ ਸਰਕਾਰ ਦੀ ਗੱਲਬਾਤ ਕਰੀਏ, ਸੋ ਜਿਵੇਂ ਅਸੀਂ ਦੇਖਿਆ ਕਿ ਪਹਿਲਾਂ ਵੀ ਫੈਡਰਲ ਸਰਕਾਰ ਵੱਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਇਹ ਗਨ ਸੀ ਇਹ ਉਹਨਾਂ ਦੇ ਉੱਪਰ ਬੈਨ ਲਾਇਆ ਗਿਆ ਸੀ, ਲੋਕਾਂ ਤੋਂ ਵਾਪਸ ਜਿਹੜੀਆਂ ਸੀ ਉਹ ਲਈਆਂ ਜਾ ਰਹੀਆਂ ਸਨ। ਸੋ ਹੁਣ ਫੈਡਰਲ ਸਰਕਾਰ ਨੇ ਕੱਲ ਕੁਝ ਨਵੇਂ ਹੋਰ ਜਿਹੜੇ ਨੇ ਇਸ ਸੰਬੰਧੀ ਐਲਾਨ ਕੀਤੇ ਨੇ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਤਿੰਨ ਸੌ ਚੌਵੀ ਦੇ ਕਰੀਬ ਜਿਹੜੇ ਨੇ ਇਹ ਮਾਡਲਸ ਨੇ, ਜਿਹੜੇ ਗਨਸ ਦੇ ਵੱਖੋ ਵੱਖਰੇ ਮਾਡਲਸ ਨੇ ਤੇ ਵੇਰੀਐਂਟਸ ਨੇ, ਸੋ ਉਹਨਾਂ ਨੂੰ ਵੀ ਬੈਨਡ ਵੀਪਨਸ ਦੀ ਜਿਹੜੀ ਆ ਕੈਟੇਗਰੀ ਦੇ ਵਿੱਚ ਪਾ ਦਿੱਤਾ ਗਿਆ। ਸੋ ਜਿਹੜੇ ਹਥਿਆਰ ਕੈਨੇਡਾ ਦੇ ਵਿੱਚ ਬੈਨ ਨੇ, ਸੋ ਉਹਨਾਂ ਦੀ ਗਿਣਤੀ ਦੇ ਵਿੱਚ ਫੈਡਰਲ ਸਰਕਾਰ ਵੱਲੋਂ ਹੋਰ ਵਾਧਾ ਕਰ ਦਿੱਤਾ ਗਿਆ। ਸੋ ਇਸ ਚੀਜ਼ ਦੀ ਇਹ ਜਿਹੜੀ ਅਨਾਉਂਸਮੈਂਟ ਹੈ, ਜੋ ਇਸ ਚੀਜ਼ ਦਾ ਜੋ ਐਲਾਨ ਹੈ, ਪਬਲਿਕ ਸੇਫਟੀ ਮਿਨਿਸਟਰ ਡੋਮਿਨਿਕ ਲੇਬਲਾਂਕ ਉਹਨਾਂ ਵੱਲੋਂ ਕੀਤਾ ਗਿਆ। ਸੋ ਉਹਨਾਂ ਨੇ ਕਿਹਾ ਕਿ ਇਹ ਜੋ ਬੈਨ ਕੀਤੇ ਹੋਏ ਫਾਇਰ ਆਰਮਸ ਨੇ, ਸੋ ਨਾ ਤਾਂ ਕਹਿੰਦੇ ਇਹ ਵੇਚੇ ਜਾ ਸਕਦੇ ਨੇ, ਨਾ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਨਾ ਕੈਨੇਡਾ ਦੇ ਵਿੱਚ ਇਹ ਇੰਪੋਰਟ ਕੀਤੇ ਜਾ ਸਕਦੇ ਨੇ। ਸੋ ਇਹ ਅਨਾਉਂਸਮੈਂਟ ਉਹਨਾਂ ਨੇ ਜੋ ਇਕੋਲ ਪੋਲੀਟੈਕਨਿਕ ਦੀ ਮੌਂਟਰੀਅਲ ਵਿਖੇ ਜੋ ਇੱਕ ਮੈਸੇਕਰ ਹੋਇਆ ਸੀਗਾ ਅੱਜ ਤੋਂ ਪੈਂਤੀ ਸਾਲ ਪਹਿਲਾਂ, ਸੋ ਉਹਦੇ ਐਨੀਵਰਸਰੀ ਤੋਂ ਇੱਕ ਦਿਨ ਪਹਿਲਾਂ ਉਹਨਾਂ ਵੱਲੋਂ ਇਹ ਅਨਾਉਂਸਮੈਂਟ ਕੀਤੀ ਗਈ ਹੈ। ਸੋ ਇਹਦੇ ਵਿੱਚ ਗੱਲ ਕਰੀਏ ਤੇ ਦਸੰਬਰ ਛੇ ਉੱਨੀ ਸੌ ਉਣਾਨਵੇਂ ਨੂੰ ਇਕੋਲ ਪੋਲੀਟੈਕ ਮੌਂਟਰੀਅਲ ਵਿਖੇ ਇੱਕ ਇਸ ਤਰੀਕੇ ਦਾ ਨਰਸੰਹਾਰ ਉੱਥੇ ਹੋਇਆ ਸੀ, ਕਤਲੇਆਮ ਹੋਇਆ ਸੀ, ਜਿਹਦੇ ਵਿੱਚ ਚੌਦਾਂ ਔਰਤਾਂ ਦਾ ਕਤਲ ਉੱਥੇ ਕਰ ਦਿੱਤਾ ਗਿਆ ਸੀ। ਦਸ ਔਰਤਾਂ ਇੱਥੇ ਜਿਹੜੀਆਂ ਸੀ ਜ਼ਖਮੀ ਹੋਈਆਂ ਸੀ, ਚਾਰ ਹੋਰ ਜਿਹੜੇ ਮਰਦ ਵੀ ਸੀਗੇ ਇਸ ਕਤਲੇਆਮ ਦੇ ਵਿੱਚ ਜ਼ਖਮੀ ਹੋਏ ਸੀ। ਸੋ ਪੱਚੀ ਸਾਲਾਂ ਦੇ ਕਾਤਲ ਮਾਰਕ ਲੈਪਿਨ ਵੱਲੋਂ ਜਿਹੜਾ ਇਹ ਸੈਮੀ ਆਟੋਮੈਟਿਕ ਰਾਈਫਲ ਦੀ ਵਰਤੋਂ ਕਰਦੇ ਹੋਏ ਅੱਜ ਤੋਂ ਉਨਤਾਲੀ ਸਾਲ ਪਹਿਲਾਂ ਇਹ ਇਹ ਕਤਲੇਆਮ ਨੂੰ ਅੰਜਾਮ ਦਿੱਤਾ ਗਿਆ ਸੀ। ਸੋ ਉਸ ਕਤਲੇਆਮ ਤੋਂ ਇੱਕ ਦਿਨ ਪਹਿਲਾਂ ਫੈਡਰਲ ਸਰਕਾਰ ਨੇ ਇਹ ਅਨਾਉਂਸਮੈਂਟ ਕੀਤੀ ਹੈ। ਸੋ ਤਿੰਨ ਸੌ ਚੌਵੀ ਜਿਹੜੇ ਹੋਰ ਵੱਖ-ਵੱਖ ਤਰ੍ਹਾਂ ਦੇ ਹਥਿਆਰ ਨੇ, ਸੋ ਉਹਨਾਂ ਨੂੰ ਬੈਨ ਦੀ ਕੈਟੇਗਰੀ ਦੇ ਵਿੱਚ ਪਾ ਦਿੱਤਾ ਹੈ। ਸੋ ਫੈਡਰਲ ਸਰਕਾਰ ਦਾ ਇੱਥੇ ਤਰਕ ਇਹ ਹੈ ਕਿ ਇਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜੋ ਗਨ ਰਿਲੇਟਡ ਵਾਇਲੈਂਸ ਹੈ ਸੋ ਉਸ ਨੂੰ ਘਟਾ ਸਕਦੇ ਨੇ, ਜੋ ਇਹਨਾਂ ਹਥਿਆਰਾਂ ਦੀ ਜੋ ਗਲਤ ਵਰਤੋਂ ਹੁੰਦੀ ਹੈ ਸੋ ਉਸ ਚੀਜ਼ ਨੂੰ ਕਹਿੰਦੇ ਅਸੀਂ ਰੋਕ ਸਕਦੇ ਹਾਂ। ਪਰ ਦੂਜੇ ਪਾਸੇ ਜੇਕਰ ਅਸੀਂ ਇਹ ਵੱਖ-ਵੱਖ ਪੁਲਿਸ ਐਸੋਸੀਏਸ਼ਨ ਦੇ ਪਹਿਲਾਂ ਜਿਹੜੇ ਬਿਆਨ ਆਏ ਨੇ ਜਾਂ ਵੱਖ-ਵੱਖ ਜੋ ਅੰਕੜੇ ਨੇ ਉਹਨਾਂ ਵੱਲ ਦੇਖੀਏ ਤਾਂ ਪਿਛਲੇ ਸਮੇਂ ਦੌਰਾਨ ਕੈਨੇਡਾ ਦੀਆਂ ਜਿਵੇਂ ਟੋਰਾਂਟੋ ਪੁਲਿਸ ਐਸੋਸੀਏਸ਼ਨ ਹੈ, ਇਹ ਵੈਨਕੂਵਰ ਪੁਲਿਸ ਐਸੋਸੀਏਸ਼ਨ ਹੈ ਜਾਂ ਕੁਝ ਹੋਰ ਪੁਲਿਸ ਐਸੋਸੀਏਸ਼ਨ ਦੇ ਬਿਆਨ ਸਾਹਮਣੇ ਆਏ ਸੀ। ਉਹਨਾਂ ਨੇ ਇਹਨਾਂ ਬੈਨ ਲਾਉਣ ਤੋਂ ਬਾਅਦ, ਕਿਉਂਕਿ ਪਹਿਲਾਂ ਵੀ ਫੈਡਰਲ ਸਰਕਾਰ ਵੱਲੋਂ ਇਸ ਤਰੀਕੇ ਦਾ ਬੈਨ ਲਾਇਆ ਗਿਆ ਸੀਗਾ, ਸੋ ਉਸ ਬੈਨ ਲਾਉਣ ਤੋਂ ਬਾਅਦ ਕੈਨੇਡਾ 'ਚ ਹਾਲਾਤ ਕਿਵੇਂ ਹੋਏ ਨੇ ਉਸ ਬਾਰੇ ਦੱਸਿਆ ਸੀ। ਉਹਨਾਂ ਨੇ ਦੱਸਿਆ ਕਿ ਇਹ ਗਨ ਰਿਲੇਟਡ ਵਾਇਲੈਂਸ ਕੈਨੇਡਾ ਦੇ ਵਿੱਚ ਕਾਫੀ ਵਧਿਆ ਆ।
ਜੀ।
ਸੋ ਉਹਨਾਂ ਨੇ ਕਿਹਾ ਕਿ ਜੋ ਅਪਰਾਧੀ ਨੇ ਉਹ ਕੋਈ ਸਰਕਾਰ ਕੋਲੋਂ ਲਾਇਸੈਂਸ ਲੈ ਕੇ ਜੋ ਹਥਿਆਰ ਮਿਲਦੇ ਨੇ ਵੀ ਉਹਨਾਂ ਦੇ ਨਾਲ ਕ੍ਰਾਈਮ ਨਹੀਂ ਕਰਦੇ, ਉਹ ਤਾਂ ਸਮਗਲ ਕਰਕੇ ਜੋ ਅਮਰੀਕਾ ਤੋਂ ਗੈਰ ਕਾਨੂੰਨੀ ਢੰਗ ਨਾਲ ਹਥਿਆਰ ਕੈਨੇਡਾ ਦੇ ਵਿੱਚ ਆਉਂਦੇ ਨੇ ਜਾਂ ਹੋਰ ਦੁਨੀਆ ਦੇ ਵੱਖ-ਵੱਖ ਮੁਲਕਾਂ ਤੋਂ ਜੋ ਗੈਰ ਕਾਨੂੰਨੀ ਢੰਗ ਨਾਲ ਹਥਿਆਰ ਕੈਨੇਡਾ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦੇ ਨਾਲ ਅਪਰਾਧ ਕਰ ਰਹੇ ਨੇ। ਸੋ ਪਿਛਲੇ ਸਮੇਂ ਤੋਂ ਦੱਸਿਆ ਵੀ ਇਹ ਗਨ ਰਿਲੇਟਡ ਵਾਇਲੈਂਸ ਤਾਂ ਬਹੁਤ ਜ਼ਿਆਦਾ ਕੈਨੇਡਾ ਵਿੱਚ ਵਧਿਆ, ਸੋ ਅਗਰ ਇਸ ਬੈਨ ਲਾਉਣ ਦੇ ਨਾਲ ਅਗਰ ਵਾਇਲੈਂਸ ਘੱਟ ਹੁੰਦਾ ਤਾਂ ਉਹ ਚੀਜ਼ ਨੇ ਕੰਮ ਕਰਨਾ ਸੀਗਾ, ਪਰ ਫਿਰ ਵੀ ਸਰਕਾਰ ਦਾ ਇਹ ਜੋ ਨਜ਼ਰੀਆ ਆ ਉਹ ਵੱਖਰਾ ਆ। ਸੋ ਸਰਕਾਰ ਨੂੰ ਲੱਗਦਾ ਵੀ ਇਹ ਜਿਹੜੇ ਬੈਨ ਕਰਨ ਦੇ ਨਾਲ ਇਹਦੇ ਨਾਲ ਕਮੀ ਆਊਗੀ, ਕਿਉਂਕਿ ਅਮਰੀਕਾ ਦੇ ਵਿੱਚ ਹਾਲਾਤ ਕੁਝ ਵੱਖਰੇ ਨੇ, ਕੈਨੇਡਾ ਦੇ ਵਿੱਚ ਕੁਝ ਵੱਖਰੇ ਨੇ। ਪੁਲਿਸ ਐਸੋਸੀਏਸ਼ਨ ਨੇ ਵੱਖੋ ਵੱਖਰੇ ਅੰਕੜੇ ਦਿੱਤੇ ਸੀਗੇ, ਇਹ ਫੈਡਰਲ ਸਰਕਾਰ ਦੀ ਜਿਹੜੀ ਸੋਚ ਹੈ ਇਸ ਤੋਂ ਵੱਖਰੀ ਹੈ। ਸੋ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਕਿ ਇਹਦੇ ਨਾਲ ਸ਼ਾਇਦ ਜਿਹੜਾ ਆ ਗਨ ਰਿਲੇਟਡ ਵਾਇਲੈਂਸ ਘੱਟ ਜਾਏਗਾ, ਪਰ ਜੇਕਰ ਓਵਰਆਲ ਇਹ ਬਾਕੀ ਪੁਲਿਸ ਐਸੋਸੀਏਸ਼ਨ ਦੀ ਮੰਨੀਏ ਤਾਂ ਉਹਨਾਂ ਦੇ ਮੁਤਾਬਕ ਇਹ ਕੋਈ ਬਹੁਤਾ ਫਰਕ ਇਸ ਚੀਜ਼ ਦੇ ਨਾਲ ਨਹੀਂ ਪੈਣਾ। ਪਹਿਲਾਂ ਵੀ ਬੈਨ ਲੱਗਾ ਸੀ, ਸਗੋਂ ਵਾਇਲੈਂਸ ਵਧਿਆ ਹੀ ਹੈ, ਘਟਿਆ ਨਹੀਂ ਹੈ। ਹੁਣ ਇਸੇ ਨਾਲ ਪਿੰਦਰ ਜੀ ਗੱਲ ਕਰਦੇ ਆ ਪੈਟਰਿਕ ਬਰਾਊਨ ਦੀ, ਜੋ ਕਿ ਬਰੈਂਪਟਨ ਦੇ ਮੇਅਰ ਨੇ। ਸੋ ਕੱਲ ਜੋ ਸਟੈਂਡਿੰਗ ਕਮੇਟੀ ਹੈ ਜੋ ਪਬਲਿਕ ਸੇਫਟੀ ਤੇ ਨੈਸ਼ਨਲ ਸਿਕਿਉਰਿਟੀ ਦੇ ਨਾਲ ਸੰਬੰਧਿਤ ਹੈ, ਜੋ ਇਹ ਵਿਦੇਸ਼ੀ ਦਖਲ ਦੀ ਜਾਂਚ ਕਰ ਰਹੀ ਹੈ, ਸੋ ਉੱਥੇ ਪੈਟਰਿਕ ਬਰਾਊਨ ਸਾਹਿਬ ਇਹ ਪਹੁੰਚੇ ਨੇ, ਇਹ ਆਪਣੀ ਗੱਲ ਰੱਖੀ ਨੇ ਉਹਨਾਂ ਤੱਕ ਪੈਟਰਿਕ ਬਰਾਊਨ ਨੇ, ਕਿਉਂਕਿ ਪਹਿਲਾਂ ਇਹਨਾਂ ਨੂੰ ਇਹ ਸੱਦਿਆ ਜਾਂਦਾ ਰਿਹਾ, ਪੈਟਰਿਕ ਬਰਾਊਨ ਸਾਹਿਬ ਨਹੀਂ ਗਏ, ਪਰ ਇਸ ਵਾਰ ਉਹਨਾਂ ਨੇ ਕਿਹਾ ਸੀਗਾ ਵੀ ਉਹ ਜੋ ਇਹ ਲੀਗਲ ਆਬਲੀਗੇਸ਼ਨ ਹੈ ਉਸ ਚੀਜ਼ ਨੂੰ ਉਹ ਮੰਨਣਗੇ। ਤੇ ਉਹਦੇ ਵਿੱਚ ਪੈਟਰਿਕ ਬਰਾਊਨ ਸਾਹਿਬ ਨੇ ਇੱਕ ਗੱਲ ਰੱਖੀ ਹੈ, ਉਹ ਕਹਿੰਦੇ ਕਿ ਜਦੋਂ ਲੀਡਰਸ਼ਿਪ ਦੀ ਰੇਸ ਚੱਲ ਰਹੀ ਸੀ ਕੰਜ਼ਰਵੇਟਿਵ ਪਾਰਟੀ ਦੀ, ਕਿਉਂਕਿ ਉਹ ਪੀਅਰ ਪੋਲੀਵਰ ਸਾਹਿਬ ਇਹ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਜਿੱਤੇ ਸੀਗੇ, ਤੇ ਉਹਨਾਂ ਨੇ ਇੱਕ ਗੱਲ ਮੰਨੀ ਹੈ ਕਿ ਜਦੋਂ ਉਹ ਵੱਖ-ਵੱਖ ਜਗ੍ਹਾ ਜਾ ਕੇ, ਕਿਉਂਕਿ ਉਸ ਸਮੇਂ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਸੀ, ਉਸ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ। ਸੋ ਇਹ ਕੁਛ ਘਟਨਾਵਾਂ ਦਾ ਇਹ ਬਰੈਂਪਟਨ ਦੇ ਵਿੱਚ ਵੀ ਇਸ ਨੂੰ ਯਾਦ ਕੀਤਾ ਗਿਆ ਸੀ, ਇਹ ਪੈਟਰਿਕ ਬਰਾਊਨ ਸਾਹਿਬ ਉੱਥੇ ਪਹੁੰਚੇ ਸੀਗੇ। ਸੋ ਉੱਥੇ ਪੈਟਰਿਕ ਬਰਾਊਨ ਸਾਹਿਬ ਨੇ ਸਿੱਖ ਨੇਸ਼ਨ ਸ਼ਬਦ ਦੀ ਵਰਤੋਂ ਕੀਤੀ ਸੀਗੀ ਤੇ ਇਸ ਸ਼ਬਦ ਦੇ ਇਤਰਾਜ਼ ਕੀਤਾ ਗਿਆ ਸੀ। ਸੋ ਪੈਟਰਿਕ ਬਰਾਊਨ ਸਾਹਿਬ ਨੇ ਇੱਥੇ ਇਹ ਗੱਲ ਕਹੀ ਹੈ ਕਿ ਇਸ ਸ਼ਬਦ ਦੇ ਉੱਪਰ ਜੋ ਸੀ ਭਾਰਤੀ ਕੌਂਸਲੇਟ ਵੱਲੋਂ ਇਤਰਾਜ਼ ਕੀਤਾ ਗਿਆ ਤੇ ਇੱਕ ਫੋਨ ਕਾਲ ਜਿਹੜਾ ਆ ਭਾਰਤੀ ਕੌਂਸਲੇਟ ਤੋਂ ਜੋ ਉਹਨਾਂ ਦੇ ਕੰਜ਼ਰਵੇਟਿਵ ਐਮਪੀ ਨੇ ਮਿਸ਼ਲ ਰੈਂਪਲ ਗਾਰਨਰ, ਜੋ ਕਿ ਇਸ ਕੰਪੇਨ ਦੇ ਕੋਚ ਹੀ ਸੀ ਉਹਨਾਂ ਦੇ, ਸੋ ਉਹਨਾਂ ਨੂੰ ਇਹ ਫੋਨ ਆਇਆ ਤੇ ਉਹਨਾਂ ਨੂੰ ਕਿਹਾ ਵੀ ਇਹ ਸ਼ਬਦ ਜਿਹੜਾ ਇਤਰਾਜ਼ਯੋਗ ਹੈ, ਸਿੱਖ ਨੇਸ਼ਨ ਨੇਸ਼ਨ ਸ਼ਬਦ ਨਹੀਂ ਵਰਤਣਾ ਚਾਹੀਦਾ। ਸੋ ਇਸ ਤੋਂ ਬਾਅਦ ਉਹਨਾਂ ਦੱਸਿਆ ਵੀ ਅਸੀਂ ਇਹ ਨੇਸ਼ਨ ਦੀ ਜਗ੍ਹਾ ਸਿੱਖ ਕੌਮ ਸ਼ਬਦ ਜਿਹੜਾ ਵਰਤਣਾ ਸ਼ੁਰੂ ਕੀਤਾ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਦੱਸਿਆ ਵੀ ਜੋ ਇਹ ਭਾਰਤ ਦੇ ਨਾਲ ਉਹਨਾਂ ਦੇ ਸੰਬੰਧ ਉਸ ਸਮੇਂ ਖਰਾਬ ਹੋਏ ਜਦੋਂ ਇਹ Ontario ਵਿਖੇ ਇਹ ਇੱਕ ਮਤਾ ਲਿਆਂਦਾ ਗਿਆ ਸੀਗਾ ਇਹ ਸਿੱਖ ਜੀਨੋਸਾਈਡ ਦੇ ਨਾਲ ਸੰਬੰਧਿਤ, ਕਿਉਂਕਿ ਉਦੋਂ ਉਹ Ontario ਦੀ ਜਿਹੜੀ ਪੀਸੀ ਪਾਰਟੀ ਦੇ ਨਾਲ ਸੰਬੰਧਿਤ ਸੀਗੇ, ਉਹਨਾਂ ਦੇ ਇਹ ਪੀਸੀ ਪਾਰਟੀ ਦੀ ਨੁਮਾਇੰਦਗੀ ਕਰਨਾ ਉਸ ਸਮੇਂ ਚਾਹੁੰਦੇ ਸੀਗੇ ਤੇ ਉਸ ਸਮੇਂ ਉਹਨਾਂ ਨੇ ਉਸ ਚੀਜ਼ ਦੀ ਹਮਾਇਤ ਕੀਤੀ ਸੀਗੀ। ਸੋ ਕਹਿੰਦੇ ਵੀ ਉਦੋਂ ਕਿ ਜਿਹੜੇ ਸੀ ਮੇਰੇ ਸੰਬੰਧ ਨੇ ਭਾਰਤ ਸਰਕਾਰ ਦੇ ਨਾਲ ਖਰਾਬ ਹੋਣੇ ਸ਼ੁਰੂ ਹੋਏ ਆ। ਪਰ ਨਾਲ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਭਾਰਤ ਸਰਕਾਰ ਦੀ ਕੋਈ ਇੰਟਰਫੇਰੈਂਸ ਜਾਂ ਵਿਦੇਸ਼ੀ ਕੋਈ ਇੰਟਰਫੇਰੈਂਸ ਦੇ ਨਾਲ ਇਸ ਦੌੜ ਦੇ ਨਤੀਜਿਆਂ ਦੇ ਵਿੱਚ ਕੁਝ ਤਬਦੀਲੀ ਹੈ। ਮਤਲਬ ਕਿ ਅਗਰ ਇਹ ਇੰਟਰਫੇਰੈਂਸ ਨਾ ਹੁੰਦੀ ਤਾਂ ਸ਼ਾਇਦ ਪੀਅਰ ਪੋਲੀਐਵ ਸਾਹਿਬ ਨਾ ਜਿੱਤਦੇ, ਕਹਿੰਦੇ ਇਸ ਤਰ੍ਹਾਂ ਉਹਨਾਂ ਨੂੰ ਨਹੀਂ ਲੱਗਦਾ। ਸੋ ਇਹ ਕੁਝ ਸਵਾਲ ਸੀਗੇ ਇਹ ਜਿਨ੍ਹਾਂ ਦੇ ਜਵਾਬ ਉਹਨਾਂ ਨੇ ਜਿਹੜੇ ਆ ਦਿੱਤੇ ਨੇ ਤੇ ਇਸ ਖਬਰ ਨੂੰ ਕਾਫੀ ਮੇਨਸਟ੍ਰੀਮ ਮੀਡੀਆ 'ਚ ਤਕਰੀਬਨ ਸਾਰਿਆਂ ਨੇ ਹੀ ਇਹ ਜਗ੍ਹਾ ਦਿੱਤੀ ਹੈ।
ਜੀ ਫਰੈਂਡ ਸਾਹਿਬ, ਇੱਥੇ ਬਰੈਂਪਟਨ ਦੀ ਉਹ ਗੱਲਬਾਤ ਹੋਈ ਹੈ, ਚਲੋ ਪੈਟਰਨ ਬਰਾਊਨ ਉਹਨਾਂ ਨੇ ਆਪ ਦਾ ਪੱਖ ਰੱਖਿਆ, ਹੋ ਸਕਦਾ ਬਹੁਤ ਸਾਰੀਆਂ ਗੱਲਾਂ ਗੋਲ-ਮੋਲ ਵੀ ਹੋ ਜਾਣ ਤੇ ਚਲੋ ਇਹ ਤਾਂ ਆਉਣੇ ਵਾਲਾ ਸਮਾਂ ਦੱਸੂਗਾ। ਚਲੋ ਚੰਗਾ ਇਹ ਗਏ ਨੇ ਉੱਥੇ, ਆਪਦਾ ਆਪਣੀ ਪੱਖ ਹੈ, ਆਪਣੀ ਗੱਲਬਾਤ ਇਹਨਾਂ ਨੇ ਕਮੇਟੀ ਦੇ ਅੱਗੇ ਰੱਖੀ ਹੈ। ਸੋ ਮੇਨਸਟ੍ਰੀਮ ਮੀਡੀਆ ਦੇ ਵਿੱਚ ਵੀ ਕਾਫੀ ਜਿਹੜੀ ਹੈ ਖਬਰ ਇਹ ਆ ਰਹੀ ਆ। ਤੇ ਬਰੈਂਪਟਨ ਦੀ ਉਹ ਗੱਲਬਾਤ ਕਰੀਏ ਪ੍ਰੈਣ ਸਾਹਿਬ, ਇੱਕ ਹੁੰਦਾ ਨਾ ਵੀ ਇੱਕ ਸ਼ਬਦ ਵਰਤਦੇ ਆ ਵੀ ਦਿਲ ਦਹਿਲਾਉਣ ਵਾਲੀ ਇੱਕ ਵੀਡੀਓ ਸਾਹਮਣੇ ਆਈ ਹੈ ਔਰ ਇੱਕ ਵੈਨ 'ਚ ਉਤਰਦੇ ਨੇ ਕੁਝ ਦੋ ਕੁ ਵਿਅਕਤੀ, ਮੇਰੇ ਖਿਆਲ ਗੱਡੀ ਸਾਫ਼ ਕਰ ਰਹੇ ਹੁੰਦੇ ਨੇ, ਸਨੋ ਸਾਫ਼ ਕਰਦੇ ਨੇ ਜੀ, ਤੇ ਧੜਾ ਧੜ ਗੋਲੀਆਂ ਚੱਲਦੀਆਂ ਨੇ ਜੀ। ਇੱਕ ਦੇ ਉੱਤੇ ਤਾਂ ਮੈਨੂੰ ਲੱਗਦਾ ਵੀ ਘੱਟੋ ਘੱਟ ਦਸ ਪੰਦਰਾਂ ਗੋਲੀਆਂ ਧੜਾ ਧੜ ਚੱਲੀਆਂ ਨੇ। ਕੀ ਖਬਰ ਹੈ ਸਾਰੀ ਪ੍ਰਧਾਨ ਸਾਹਿਬ?
ਹਾਂ ਦੇਖੋ ਪਿੰਦਰ ਜੀ, ਇਹ ਬਰੈਂਪਟਨ ਦੇ ਵਿੱਚ ਇਸ ਤਰੀਕੇ ਦਾ ਹਾਦਸਾ ਹੋਇਆ ਆ। ਸੋ ਇੱਥੇ ਤੇ ਬੜੇ ਮੰਦਭਾਗੀ ਅਸੀਂ ਗੱਲਾਂ ਕਹਿ ਸਕਦੇ ਹਾਂ ਵੀ ਇਸ ਤਰੀਕੇ ਦੀਆਂ ਜੋ ਗੱਲਾਂ ਬਾਤਾਂ ਵਾਪਰਦੀਆਂ ਨੇ। ਸੋ ਇਹ ਬਰੈਂਪਟਨ ਦੇ ਇਹ ਗੱਲ ਕਰੀਏ ਕਿ ਜੋ ਵਾਰਦਾਤ ਹੈ, ਕਿਉਂਕਿ ਇੱਥੇ ਆਪਣੇ ਇਹ ਪੰਜਾਬੀਆਂ ਦੀ ਵੀ ਕਾਫੀ ਇਹ ਵੱਡੀ ਵਸੋਂ ਆ। ਸੋ ਇਹ ਹਾਦਸਾ ਇਹ ਬੁੱਧਵਾਰ ਰਾਤ ਸਾਢੇ ਕੁ ਗਿਆਰਾਂ ਵਜੇ ਵਾਪਰਿਆ ਦੱਸਿਆ ਜਾ ਰਿਹਾ। ਸੋ ਜਿੱਥੇ ਓਡੀਅਨ ਸਟਰੀਟ ਤੇ ਕੌਨਕੋਰਡ ਡਰਾਈਵ ਦਾ ਖੇਤਰ ਆ, ਜਿਹੜਾ ਕਿ ਗੋਰਵੇ ਡਰਾਈਵ ਤੇ ਮੇਫੀਲਡ ਰੋਡ ਦੇ ਲਾਗੇ ਪੈਂਦਾ ਆ। ਸੋ ਇੱਥੇ ਤੇ ਗੋਲੀ ਚੱਲੀ ਹੈ। ਸੋ ਗੋਲੀ ਚੱਲਣ ਦੇ ਨਾਲ ਕੀ ਹੋਇਆ ਆ ਕਿ ਇੱਕ ਜਣੇ ਦੀ ਮੌਤ ਹੋਈ ਆ, ਇੱਕ ਜਣੇ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਸੋ ਜਿਸ ਨੂੰ ਹਸਪੀਟਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ, ਸੋ ਉਹਨੂੰ ਦੱਸਿਆ ਗਿਆ ਵੀ ਹਾਲਤ ਤਾਂ ਉਸਦੀ ਗੰਭੀਰ ਹੈ, ਪਰ ਇਹ ਜਾਨਲੇਵਾ ਜਿਹੜੀਆਂ ਸੱਟਾਂ ਨਹੀਂ ਆ, ਮਤਲਬ ਉਸਦੀ ਜ਼ਿੰਦਗੀ ਜਿਹੜਾ ਜਿਹੜਾ ਬਚਾਅ ਹੋ ਸਕਦਾ ਆ। ਵੈਸੇ ਉਸ ਨੂੰ ਵੀ ਗੰਭੀਰ ਹਾਲਤ ਦੇ ਵਿੱਚ ਹੀ ਜਿਹੜਾ ਦਾਖਲ ਕਰਵਾਇਆ ਗਿਆ। ਸੋ ਦੋ ਜਣੇ ਸਨੋ ਸਾਫ਼ ਕਰ ਰਹੇ ਨੇ, ਇੱਕ ਵੀਡੀਓ ਵੀ ਵਾਇਰਲ ਹੋਈ ਹੈ, ਤੁਸੀਂ ਵੀ ਦੇਖੀ ਹੋਣੀ ਕਿ ਦੋ ਜਣੇ ਸਨੋ ਸਾਫ਼ ਕਰ ਰਹੇ ਸੀਗੇ, ਇੱਕ ਗੱਡੀ ਆਉਂਦੀ ਹੈ, ਗੱਡੀ ਦੇ ਵਿੱਚੋਂ ਉਤਰ ਕੇ ਹਮਲਾਵਰ ਉਹਨਾਂ ਦੇ ਉੱਪਰ ਗੋਲੀਆਂ ਚਲਾਉਂਦੇ ਨੇ ਤੇ ਇੱਕ ਜਣਾ ਤਾਂ ਮੌਕੇ ਤੇ ਡਿੱਗ ਜਾਂਦਾ, ਇੱਕ ਜਣਾ ਉੱਥੋਂ ਥੋੜਾ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਆ।
ਜੀ,
ਸੋ ਬਾਅਦ ਦੇ ਵਿੱਚ ਇਹ ਜੋ ਵਿਅਕਤੀ ਸੀਗਾ ਜੋ ਮੌਕੇ ਤੇ ਡਿੱਗ ਗਿਆ ਗੋਲੀਆਂ ਲੱਗਣ ਤੋਂ ਬਾਅਦ, ਉਹ ਪਤਾ ਲੱਗਾ ਵੀ ਉਹਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜੇ ਸ਼ਖਸ ਨੂੰ ਜਿਹੜਾ ਆ ਉਹ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਤੇ ਹੁਣ ਇਹ ਪਤਾ ਲੱਗਾ ਆ ਕਿ ਇਹ ਜੋ ਦੋ ਨੌਜਵਾਨ ਸੀ ਜਿਨ੍ਹਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਇਹ ਪੰਜਾਬੀ ਨੌਜਵਾਨ ਨੇ। ਸੋ ਜਿਸ ਨੌਜਵਾਨ ਦੀ ਮੌਤ ਹੋਈ ਹੈ, ਸੋ ਉਹ ਨਾਮ ਉਸਦਾ ਪ੍ਰਿਤਪਾਲ ਸਿੰਘ ਹੈ। ਸੋ ਇਹ ਪੰਜਾਬ ਦੇ ਤਰਨਤਾਰਨ ਦੇ ਨਾਲ ਸੰਬੰਧਿਤ ਅਨੰਦਪੁਰ ਦੇ ਅਨੰਦਪੁਰ ਨਾਮ ਦਾ ਪਿੰਡ ਹੈ, ਸੋ ਉਹਦੇ ਨਾਲ ਸੰਬੰਧਿਤ ਨੇ। ਦੋ ਸਕੇ ਭਰਾ ਨੇ। ਸੋ ਇੱਕ ਜਿਹਦੀ ਮੌਤ ਹੋਈ ਹੈ ਉਸਦਾ ਨਾਮ ਪ੍ਰਿਤਪਾਲ ਸਿੰਘ ਹੈ ਤੇ ਦੂਜਾ ਜੋ ਜ਼ਖਮੀ ਹੋਇਆ ਉਸਦਾ ਨਾਮ ਖੁਸ਼ਵੰਤਪਾਲ ਸਿੰਘ ਹੈ। ਤੇ ਖੁਸ਼ਵੰਤ ਬਾਰੇ ਦੱਸਿਆ ਜਾ ਰਿਹਾ ਕਿ ਇਹ ਛੇ ਕੁ ਮਹੀਨੇ ਪਹਿਲਾਂ ਹੀ ਕੈਨੇਡਾ ਆਇਆ ਸੀਗਾ। ਸੋ ਦੋ ਸਕੇ ਭਰਾ ਕਾਰ ਤੋਂ ਸਨੋ ਸਾਫ਼ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚੱਲੀਆਂ ਨੇ, ਇੱਕ ਜਾਣਾ ਮਰ ਗਿਆ ਪ੍ਰਿਤਪਾਲ ਸਿੰਘ। ਉਸਦੀ ਜਿਹੜੀ ਪੁਲਿਸ ਨੇ ਇੱਥੇ ਤਾਂ ਨਹੀਂ ਦੱਸਿਆ, ਪਰ ਜੋ ਖਬਰਾਂ ਪੰਜਾਬ ਤੋਂ ਆ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੇ ਪਿਤਾ ਜੀ ਜੋ ਨੇ ਉਹਨਾਂ ਨੇ ਉੱਥੇ ਮੀਡੀਆ ਨਾਲ ਗੱਲਬਾਤ ਕੀਤੀ ਹੈ, ਦੱਸਿਆ ਆ ਵੀ ਉਹਨਾਂ ਦੇ ਬੇਟਿਆਂ ਤੇ ਇਸ ਤਰੀਕੇ ਨਾਲ ਹਮਲਾ ਹੋਇਆ, ਇੱਕ ਬੇਟਾ ਮਾਰਿਆ ਗਿਆ, ਦੂਜਾ ਜ਼ਖਮੀ ਹੈ। ਸੋ ਪੁਲਿਸ ਇੱਥੇ ਇਨਵੈਸਟੀਗੇਸ਼ਨ ਕਰ ਰਹੀ ਹੈ। ਸੋ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੋਰ ਕੋਈ ਉਹ ਅਨਾਉਂਸਮੈਂਟ ਕਰਨਗੇ, ਅਸੀਂ ਉਹ ਵੀ ਆਉਂਦੇ ਦਿਨਾਂ ਦੌਰਾਨ ਸਾਂਝੇ ਕਰਾਂਗੇ। ਸੋ ਇਹਦੇ ਵਿੱਚ ਹਾਲੇ ਕੁਛ ਵੀ ਕਲੀਅਰ ਨਹੀਂ ਹੈ ਕਿ ਇਹ ਮੰਤਵ ਕੀ ਸੀ, ਕਿਉਂ ਗੋਲੀਆਂ ਚਲਾਈਆਂ ਗਈਆਂ, ਕੀ ਇਹ, ਇਹ ਕੋਈ ਇਹਨਾਂ ਦੀ ਆਪਸ ਦੇ ਵਿੱਚ ਦੁਸ਼ਮਣੀ ਸੀ, ਕੋਈ ਗਲਤ ਪਹਿਚਾਣ ਦਾ ਮਾਮਲਾ ਸੀਗਾ ਕਿ ਮੇਸਨ ਐਂਟੀਨਾ ਪਹਿਲਾਂ ਵੀ ਇਹ ਕੁਛ ਇੱਥੇ ਵਾਰਦਾਤਾਂ ਹੋਈਆਂ ਨੇ ਕਿ ਮਾਰਨਾ ਕਿਸੇ ਨੂੰ ਸੀ, ਮਾਰ ਕਿਸੇ ਨੂੰ ਗਏ, ਕੁਛ ਇਸ ਤਰੀਕੇ ਦੀ ਗੱਲਬਾਤ ਸੀਗੀ। ਇਹ ਬਾਕੀ ਚੀਜ਼ਾਂ ਸਾਰੀਆਂ ਆਉਣ ਵਾਲੇ ਸਮੇਂ ਦੌਰਾਨ ਕਲੀਅਰ ਹੋਣਗੀਆਂ। ਪਰ ਜਿਸ ਢੰਗ ਦੇ ਨਾਲ ਇਹ ਸਾਰਾ ਕੁਛ ਇਹ ਬਰੈਂਪਟਨ ਦੇ ਵਿੱਚ ਵਾਪਰ ਰਿਹਾ ਕਿ ਪਹਿਲਾਂ ਵੀ ਅਸੀਂ ਦੇਖਿਆ ਵੀ ਇਸ ਖੇਤਰ ਦੇ ਆਲੇ ਦੁਆਲੇ ਹੀ ਗੋਲੀਆਂ ਚੱਲੀਆਂ ਨੇ, ਇਹ ਆਮ ਲੋਕਾਂ ਦੀਆਂ ਪਹਿਲਾਂ ਵੀ ਮੌਤਾਂ ਹੋਈਆਂ ਜੋ ਕਿ ਪੰਜਾਬੀ ਹੀ ਸਨ, ਤੇ ਹੋਰ ਵੀ ਇਸ ਤਰੀਕੇ ਦੇ ਜਿਹੜੇ ਇਨਸੀਡੈਂਟ ਬਰੈਂਪਟਨ ਦੇ ਵਿੱਚ ਹੋਏ ਨੇ, ਖਾਸ ਤੌਰ ਤੇ ਪੰਜਾਬੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਸੋ ਜਿਸ ਤਰੀਕੇ ਦੇ ਇਹ ਲਾਅ ਐਂਡ ਆਰਡਰ ਨੂੰ ਲੈ ਕੇ ਹਾਲਾਤ ਬਣੇ ਹੋਏ, ਜਿਵੇਂ ਅਸੀਂ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ ਗਨ ਕੰਟਰੋਲ ਨੂੰ ਲੈ ਕੇ, ਹੁਣ ਇਹ ਜਿਹੜੇ ਅਪਰਾਧੀ ਨੇ ਜਿਹੜੇ ਇਸ ਢੰਗ ਦੇ ਨਾਲ ਇਹ ਲੋਕਾਂ ਦੇ ਆ ਕੇ ਹਮਲੇ ਕਰਦੇ ਨੇ, ਮਾਰਦੇ ਨੇ, ਸੋ ਇਹਨਾਂ ਕੋਲ ਕੋਈ ਇਹ ਲਾਇਸੈਂਸ ਲਏ ਹੋਏ ਹਥਿਆਰ ਨਹੀਂ ਹੁੰਦੇ, ਜ਼ਿਆਦਾਤਰ ਇਹਨਾਂ ਕੋਲ ਉਹੀ ਹਥਿਆਰ ਨੇ ਇਹ ਜਿਹੜੇ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਲਏ ਹੁੰਦੇ ਆ।
ਜੀ
ਬਾਕੀ ਪਿੰਦਰ ਜੀ, ਜਦੋਂ ਹੁਣ ਫਿਰ ਪੁਲਿਸ ਇਸ ਸਾਰੇ ਮਸਲੇ ਦੀ ਹੋਰ ਇਨਵੈਸਟੀਗੇਸ਼ਨ ਕਰੇਗੀ, ਸੋ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਬਾਕੀ ਜਿਹੜਾ ਸਾਰਾ ਕੁਝ ਕਲੀਅਰ ਹੋਊਗਾ। ਪਰ ਇੰਨਾ ਹੁਣ ਕਲੀਅਰ ਹੋ ਚੁੱਕਾ ਆ ਕਿ ਇਹ ਜਿਹੜੇ ਦੋ ਨੌਜਵਾਨ ਸੀ ਸਕੇ ਭਰਾ ਨੇ ਤੇ ਪੰਜਾਬੀ ਸਨ।
ਜੀ
ਇਸ ਤੋਂ ਇਲਾਵਾ ਜੇ ਯਾਰਕ ਰੀਜਨਲ ਪੁਲਿਸ ਦੀ ਗੱਲਬਾਤ ਕਰੀਏ, ਸੋ ਉਹਨਾਂ ਨੇ ਚਾਰ ਜਿਹੜੇ ਟੀਨੇਜ ਬਾਇਸ ਨੇ ਤੇ ਦੋ ਹੋਰ ਜਣਿਆਂ ਨੂੰ ਇਹ ਗ੍ਰਿਫਤਾਰ ਕੀਤਾ ਤੇ ਛੇ ਹੋਰ ਜਣੇ ਜਿਹੜੇ ਸਸਪੈਕਟ ਨੇ, ਸੋ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਸੋ ਮਾਰਖਮ ਵਿਖੇ ਇੱਕ ਜਿਊਲਰੀ ਸਟੋਰ ਦੇ ਉੱਪਰ ਰੋਬਰੀ ਹੋਈ ਸੀ, ਇਹ ਬੁੱਧਵਾਰ ਦੀ ਘਟਨਾ ਆ। ਸੋ ਇਸ ਇਹ ਜੋ ਇਹ ਰੋਬਰੀ ਦੀ ਇਹ ਵੀਡੀਓ ਵੀ ਕਾਫੀ ਵਾਇਰਲ ਹੋਈ ਆ। ਸੋ ਇਹਦੇ ਵਿੱਚ ਦੋ ਜਣੇ ਇਹ ਜਿਹੜੇ ਆ ਅਡਲਟ ਨੇ, ਦੋ ਜਿਹੜੇ ਟੀਨੇਜ ਨੇ, ਸੋ ਇਹ ਚਾਰ ਜਣੇ ਟੀਨੇਜ ਨੇ ਜਿਹੜੇ ਕਿ ਇਹ ਫੜੇ ਗਏ ਨੇ, ਬਾਕੀਆਂ ਦੀ ਭਾਲ ਜਾਰੀ ਹੈ। ਸੋ ਇੱਥੇ ਪ੍ਰਵਿੰਦਰ ਜੀ ਗੱਲ ਜੀਟੀਏ ਦੀ ਕਰੀ, ਜਿਹੜੀ ਵੱਖ-ਵੱਖ ਸੁਨਿਆਰਿਆਂ ਦੀਆਂ ਦੁਕਾਨਾਂ ਨੇ, ਚਾਹੇ ਉਹ ਆਪਣੇ ਪੰਜਾਬੀ ਕਮਿਊਨਿਟੀ ਨਾਲ ਸੰਬੰਧਿਤ ਨੇ, ਚਾਹੇ ਹੋਰ ਭਾਈਚਾਰੇ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਉੱਪਰ ਪਿਛਲੇ ਸਮੇਂ ਦੌਰਾਨ ਇਹੋ ਜਿਹੀਆਂ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਨੇ ਕਿ ਉੱਥੇ ਇਸ ਤਰੀਕੇ ਦੇ ਲੁਟੇਰੇ ਆਏ ਨੇ, ਇਹ ਲੁੱਟ ਕੀਤੀ ਹੈ। ਸੋ ਇਹ ਇੱਕ ਇਕੱਲੀ ਘਟਨਾ ਨਹੀਂ, ਹੋਰ ਵੀ ਕਾਫੀ ਘਟਨਾਵਾਂ ਇਸ ਖੇਤਰ ਦੇ ਵਿੱਚ ਵਾਪਰੀਆਂ ਨੇ। ਸੋ ਇਹ ਘਟਨਾਵਾਂ ਕਾਰਨ ਵੀ ਜੋ ਜਿੰਨੇ ਵੀ ਇੱਥੇ ਸੁਨਿਆਰਿਆਂ ਦੀਆਂ ਦੁਕਾਨਾਂ ਨੇ ਜੀਟੀਏ ਦੇ ਵਿੱਚ, ਸੋ ਉਹਨਾਂ ਦੇ ਵਿੱਚ ਵੀ ਕਾਫੀ ਸਹਿਮ ਪਾਇਆ ਜਾ ਰਿਹਾ, ਕਿਉਂਕਿ ਇਹ ਲੁੱਟਾਂ ਦਿਨ ਦਿਹਾੜੇ ਹੋ ਰਹੀਆਂ ਨੇ, ਹਮਲਾਵਰ ਆਉਂਦੇ ਨੇ, ਲੁੱਟਦੇ ਨੇ, ਲੁੱਟ ਕੇ ਲੈ ਜਾਂਦੇ ਨੇ, ਸੋ ਫੜ ਵੀ ਹੁੰਦੇ ਨੇ, ਫਿਰ ਵੀ ਇਹ ਚੀਜ਼ਾਂ ਜਿਹੜੀਆਂ ਨੇ ਘਟ ਨਹੀਂ ਰਹੀਆਂ।
ਜੀ।
ਸੋ ਓਵਰਆਲ ਇੱਥੇ ਸੁਨਿਆਰਿਆਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ।
ਮੈਂ ਪ੍ਰੈਂਟ ਸਾਹਿਬ ਇਹ ਗੱਲ ਤੁਹਾਡੇ ਨਾਲ ਸ਼ੇਅਰ ਵੀ ਕਰਨੀ ਸੀਗੀ ਵੀ ਤੁਸੀਂ ਇਹ ਦੇਖ ਲਓ ਵੀ ਬਿਜ਼ਨਸ ਬੰਦਾ ਕਰੇ ਤਾਂ ਕਰੇ ਕੀ। ਪਹਿਲਾਂ ਹਰ ਬੰਦਾ ਕੋਈ ਚਾਹੁੰਦਾ ਵੀ ਭਾਈ ਅਸੀਂ ਅਸੀਂ ਬਿਜ਼ਨਸ ਕਰੀਏ, ਆਪਦਾ ਕਰੀਏ, ਪਰ ਇਹ ਤਾਂ ਸ਼ਰੇਆਮ ਹੀ ਧੱਕਾ ਜਿਹੜਾ ਜੀ ਹੁੰਦਾ ਜਾ ਰਿਹਾ। ਆਉਂਦੇ ਨੇ, ਸ਼ੀਸ਼ੇ ਤੋੜਦੇ ਨੇ, ਸ਼ਰੇਆਮ ਲੁੱਟ ਕੇ ਚਲੇ ਜਾਂਦੇ ਨੇ। ਫਿਰ ਫਿਰ ਕੋਈ ਕੋਈ ਬਿਆਨ ਆਵੇ ਇੱਥੋਂ, ਆਉਣ ਕੋਈ ਗੱਲਾਂ ਬਾਤਾਂ ਉਹਨਾਂ ਦੀ ਸੇਫਟੀ ਨੂੰ ਲੈ ਕੇ, ਹਾਂਜੀ, ਜਾਂ ਉਹਨਾਂ ਦੀ ਐਸੋਸੀਏਸ਼ਨ ਕੋਈ ਭਾਈ ਇਹ ਇਹ ਤਾਂ ਫਿਰ ਤਾਂ ਹੌਲੇ ਹੌਲੇ ਤਰੀਕੇ ਨਾਲ ਅ, ਆਪਾਂ ਮਾਲਸ ਦੇ ਵਿੱਚ ਕਈ ਵਾਰੀ ਦੇਖਿਆ, ਜਿਹੜੇ ਵੱਡੇ ਵੱਡੇ ਮਾਲ ਨੇ ਤੇ ਉੱਥੇ ਵੀ ਜੁਐਲਰੀ ਦੀ ਸ਼ਾਪ ਹੈ ਜੀ, ਸ਼ਰੇਆਮ ਲੁੱਟ ਲਈਆਂ ਜਾਂਦੀਆਂ ਨੇ ਔਰ ਨਿਕਲਦਾ ਕੁਛ ਨਹੀਂਗਾ। ਚਲੋ, ਅ, ਸੋ ਦੁਬਈ ਜੁਐਲਰ ਦਾ ਹੀ ਨਾਲ ਹੀ ਆਪਾਂ ਹੋਕਾ ਦੇ ਦਿੰਦੇ ਆ ਜੀ। ਅ, ਕੁਛ ਕੁ ਸੋਨੇ ਦਾ ਰੇਟ ਗਿਰਿਆ, ਕੱਲ ਅਠੱਤੀ ਸੌ ਸੀ, ਅੱਜ ਸੈਂਤੀ ਸੌ ਪੰਜਾਹ ਦੇ ਵਿੱਚ ਗੋਲਡ ਗੋਲਡ ਬਾਰ ਮਿਲ ਜਾਣੀ ਆ ਤੇ ਬਰੈਂਪਟਨ ਦੇ ਵਿੱਚ ਹੈ ਲੋਕੇਸ਼ਨ, ਏਅਰਪੋਰਟ ਬਬੇੜ ਦੇ ਇੰਟਰਸੈਕਸ਼ਨ ਦੇ ਉੱਤੇ ਦੁਬਈ ਜੁਐਲਰ ਸੈਂਤੀ ਸੌ ਪੰਜਾਹ ਦੇ ਵਿੱਚ। ਔਰ ਪੰਜਾਬ ਭਾਰਤ ਪੈਸੇ ਭੇਜਣੇ ਆ ਤਾਂ ਇਕਾਹਠ ਰੁਪਏ ਇੱਕ ਡਾਲਰ ਦੇ ਮਿਲ ਜਾਣੇ ਆ। ਚਾਰ ਸੌ ਸੋਲਾਂ ਚਾਰ ਸੌ ਪੈਂਹਠ ਬਾਰਾਂ ਸੌ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪੈਂਟ ਸਾਹਿਬ, ਅ, ਨਾਲ ਦੀ ਨਾਲ ਜਿਹੜੀ ਹੈ ਜੀ ਆਪਾਂ ਅਗਲੀ ਖਬਰ ਵੀ ਜਿਹੜੀ ਆ ਉਹ ਸਾਡੇ ਸੁਣਨ ਵਾਲੇ ਸਰੋਤਿਆਂ ਦੇ ਨਾਲ ਸਾਂਝੀ ਕਰ ਦਿੰਦੇ ਆ। ਸੋ ਅ, ਆਪਾਂ ਨੂੰ ਪਤਾ ਹੀ ਹੈ ਪੈਂਟ ਸਾਹਿਬ, ਅ, ਪਿਛਲੇ ਦਿਨੀ ਔਰ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੇ ਮੀਡੀਆ ਪਲੇਟਫਾਰਮ ਦੇ ਉੱਤੇ ਬਹੁਤ ਸਾਰੇ ਪੱਤਰਕਾਰਾਂ ਨੇ ਵੀ ਬਾਹਰ ਜਾ ਕੇ ਸ਼ੂਟ ਕੀਤੀਆਂ, ਜਿੱਥੇ ਉਹਨਾਂ ਨੂੰ ਬਹੁਤ ਸਾਰੇ ਬੇਘਰੇ ਲੋਕ ਬੈਠੇ ਟੈਂਟਾਂ ਦੇ ਵਿੱਚ ਦਿਖੇ। ਸੋ ਹੁਣ ਡੱਗ ਫੋਰਡ ਹੋਣੀ ਇਹਨਾਂ ਕੈਂਪਾਂ ਨੂੰ ਲੈ ਕੇ ਅ, ਕਾਫੀ ਸਖਤ ਹੋਏ ਨੇ ਜੀ। ਕੀ ਬਿਆਨਬਾਜ਼ੀ ਉਹਨਾਂ ਨੇ ਅ, ਦਿੱਤੀ ਹੈ, ਕੀ ਕਿਹਾ ਉਹਨਾਂ ਨੇ ਜੀ?
ਦੇਖੋ, ਪ੍ਰੀਮੀਅਰ ਡੱਗ ਫੋਰਡ ਸਾਹਿਬ ਨੇ ਕੱਲ੍ਹ ਇਹ ਗੱਲ ਕਹੀ ਹੈ ਕਿ ਉਹ ਨਵਾਂ ਲੈਜਿਸਲੇਸ਼ਨ ਲੈ ਕੇ ਆਉਣਗੇ, ਜਿਹਦੇ ਨਾਲ ਹੀ ਹੋਮਲੈਸ ਲੋਕਾਂ ਵੱਲੋਂ ਬਣਾਏ ਗਏ ਜਿਹੜੇ ਇਨਕੈਂਪਮੈਂਟਸ ਨੇ, ਜਿਹਦੇ ਵਿੱਚ ਉਹ ਰਹਿ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਇਸ ਤਰੀਕੇ ਦੀਆਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਦੇਖੀਆਂ ਨੇ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਟੋਰਾਂਟੋ ਆਲੇ ਦੁਆਲੇ ਕਿਚਨਰ ਦੀ ਗੱਲ ਕਰ ਲਈ, ਹੋਰ ਖੇਤਰ ਦੇ ਬਰੈਂਪਟਨ ਦੇ ਵਿੱਚ ਵੀ ਕੁਛ ਇਸ ਤਰੀਕੇ ਦੀਆਂ ਵੀਡੀਓਜ਼ ਆਈਆਂ ਨੇ ਕਿ ਇਸ ਤਰੀਕੇ ਦੇ ਜਿਹੜੇ ਇਨਕੈਂਪਮੈਂਟਸ ਬਣਾ ਕੇ ਉੱਥੇ ਬੇਘਰੇ ਲੋਕ ਰਹਿ ਰਹੇ ਨੇ।
ਤੇ ਇਸ ਚੀਜ਼ ਨੂੰ ਰੋਕਣ ਵਾਸਤੇ ਉਹਨਾਂ ਨੇ ਕਿਹਾ ਵੀ ਨਵਾਂ ਲੈਜਿਸਲੇਸ਼ਨ ਲਿਆਂਦਾ ਜਾਊਗਾ। ਕਹਿੰਦੇ ਵੀ ਬਾਰਾਂ ਮੇਅਰਸ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਆ। ਸੋ ਸੰਪਰਕ ਕਰਕੇ ਦੱਸਿਆ ਵੀ ਇਹ ਪ੍ਰੋਬਲਮਸ ਉਹਨਾਂ ਦੇ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤੇ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਨਾਟ ਵਿਦਸਟੈਂਡਿੰਗ ਕਲੌਜ਼ ਦੀ ਵਰਤੋਂ ਕਰਨਗੇ ਤਾਂ ਕਿ ਕੋਈ ਵੀ ਲੀਗਲ ਚੈਲੰਜ ਇਸ ਉਹਨਾਂ ਦੇ ਫੈਸਲੇ ਦੇ ਖਿਲਾਫ ਨਾ ਕੀਤਾ ਜਾ ਸਕੇ। ਸੋ ਇਹਦੇ ਵਿੱਚ ਇਹ ਆ ਕਿ ਕਿਉਂਕਿ ਟੋਰਾਂਟੋ ਦੇ ਮੈਂ ਜ਼ਿਕਰ ਕੀਤਾ ਕਿ ਟੋਰਾਂਟੋ ਦੇ ਵਿੱਚ ਵੀ ਇਸ ਤਰੀਕੇ ਦੇ ਬਹੁਤ ਸਾਰੇ ਕੈਂਪ ਲੱਗੇ ਹੋਏ ਨੇ ਜਿਹਦੇ ਵਿੱਚ ਇਸ ਢੰਗ ਨਾਲ ਇਹ ਬੇਘਰੇ ਲੋਕ ਰਹਿ ਰਹੇ ਨੇ। ਪਰ ਇਹ ਬੇਨਤੀ ਜਿਹੜੀ ਡੱਗ ਫੋਰਡ ਸਾਹਿਬ ਨੂੰ ਹੋਈ ਹੈ, ਇਹਦੇ ਵਿੱਚ ਟੋਰਾਂਟੋ ਦੀ ਮੇਅਰ ਨੇ ਕੋਈ ਬੇਨਤੀ ਨਹੀਂ ਕੀਤੀ ਹੈ, ਬਾਕੀ ਹੋਰ ਜਿਹੜੇ ਬਾਰਾਂ ਸ਼ਹਿਰ ਨੇ ਉਹਨਾਂ ਦੇ ਮੇਅਰਸ ਵੱਲੋਂ ਬੇਨਤੀ ਕੀਤੀ ਗਈ ਹੈ। ਸੋ ਇਹਦੇ ਨਾਲ ਕਹਿੰਦੇ ਨੇ ਕਿ ਇਹ ਇਨਕੈਂਪਮੈਂਟ ਕਹਿੰਦੇ ਇਹ ਸਹੀ ਨਹੀਂ ਹੈ, ਗੈਰ ਕਾਨੂੰਨੀ ਹੈ, ਇਹਦੇ ਨਾਲ ਬੱਚੇ, ਫੈਮਲੀਆਂ ਤੇ ਕਮਿਊਨਿਟੀ ਜਿਹੜੇ ਨੇ ਸੇਫ ਨਹੀਂ ਆ। ਸੋ ਇਹਦੇ ਨਾਲ ਕਹਿੰਦੇ ਵੀ ਹੋਰ ਬਹੁਤ ਸਾਰੀਆਂ ਜੋ ਗਲਤ ਚੀਜ਼ਾਂ ਨੇ ਉਹ ਸਾਰੀਆਂ ਕਹਿੰਦੇ ਵੀ ਇਹਦੇ ਨਾਲ ਜੁੜੀਆਂ ਹੁੰਦੀਆਂ ਨੇ। ਇਹਦੇ ਨਾਲ ਕਹਿੰਦੇ ਆ ਕਿ ਹੋਰ ਜਿਹੜੇ ਕ੍ਰਿਮੀਨਲ ਐਕਟੀਵਿਟੀ ਸੀ, ਨਸ਼ਿਆਂ ਦੀ ਵਗੈਰਾ ਦੀ ਵੀ ਕਹਿੰਦੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ। ਤੇ ਉਹ ਹੁਣ ਕਹਿ ਰਹੇ ਨੇ ਕਿ ਸਾਡੀ ਸਰਕਾਰ ਇਹਨਾਂ ਲੋਕਾਂ ਵਾਸਤੇ ਇਹਨਾਂ ਦਾ ਕੋਈ ਹੋਰ ਬੰਦੋਬਸਤ ਕਰਨ ਵਾਸਤੇ ਵੀ ਪ੍ਰਬੰਧ ਕਰੇਗੀ। ਸੋ ਇਹਦੇ ਨਾਲ ਸੱਤ ਸੌ ਮਿਲੀਅਨ ਕਹਿੰਦੇ ਆ ਉਹ ਜੋ ਪ੍ਰੋਵਿੰਸ਼ੀਅਲ ਹੋਮਲੈਸਨੈਸ ਪ੍ਰੀਵੈਂਸ਼ਨ ਪ੍ਰੋਗਰਾਮਸ ਨੇ ਉਹਨਾਂ ਦੇ ਉੱਪਰ ਖਰਚ ਕੀਤਾ ਜਾਊਗਾ। ਤਿੰਨ ਸੌ ਅਠੱਤਰ ਮਿਲੀਅਨ ਦੀ ਕਹਿੰਦੇ ਇਨਵੈਸਟਮੈਂਟ ਜਿਹੜੀ ਆ ਹੋਮਲੈਸਨੈਸ ਤੇ ਐਡਿਕਸ਼ਨ ਰਿਕਵਰੀ ਟ੍ਰੀਟਮੈਂਟ ਦੇ ਉੱਪਰ ਖਰਚ ਕੀਤੀ ਜਾਊਗੀ। ਸੋ ਭਾਵ ਇਹ ਆ ਕਿ ਆਉਣ ਵਾਲੇ ਸਮੇਂ ਦੌਰਾਨ ਇਹ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਢੰਗ ਨਾਲ ਇਨਕੈਂਪਮੈਂਟਸ ਬਣੀਆਂ ਹੋਈਆਂ ਨੇ ਜਿੱਥੇ ਇਹ ਬੇਘਰੇ ਲੋਕ ਰਹਿ ਰਹੇ ਨੇ, ਸੋ ਇਹਨਾਂ ਨੂੰ ਹਟਾਉਣ ਵਾਸਤੇ ਫੋਰਡ ਸਰਕਾਰ ਜਿਹੜੀ ਇਸ ਸਮੇਂ ਸਖਤ ਨਜ਼ਰ ਆ ਰਹੀ ਹੈ।
ਜੀ। ਸੋ ਗੁਆਂਢੀ ਮੁਲਕ ਦੀ ਗੱਲਬਾਤ ਕਰ ਲਈਏ ਜੀ। ਇਹ ਪਤਾ ਹੁੰਦਾ ਵੀ ਔਖੇ ਸਮੇਂ ਦੇ ਵਿੱਚ ਗੁਆਂਢੀ ਨੇ ਹੀ ਕੰਮ ਆਉਣਾ ਹੁੰਦਾ, ਤੇ ਹੁਣ ਇਹ ਵੀ ਖਬਰਾਂ ਆ ਰਹੀਆਂ ਨੇ ਵੀ ਜੇ ਅਮਰੀਕਾ ਦੇ ਨਾਲ ਜੇ ਕਦੇ ਕੋਈ ਔਖਾ ਸਮਾਂ ਆਉਂਦਾ ਕਿਸੇ ਵੀ ਚੀਜ਼ ਨੂੰ ਲੈ ਕੇ, ਤੇ ਉਹ ਔਖਾ ਸਮਾਂ ਤਾਂ ਹੁਣ ਤੁਸੀਂ ਦੱਸੋਗੇ ਜੀ, ਖਾ ਜ਼ਿਆਦਾਤਰ ਤਾਂ ਹੁੰਦਾ ਵੀ ਜਿਹੜਾ ਆਯਾਤ ਨਿਰਯਾਤ ਨੂੰ ਲੈ ਕੇ ਵਸਤਾਂ ਦੀ ਜਦੋਂ ਖਰੀਦੋ ਫਰੋਖਤ ਹੁੰਦੀ ਆ ਜਾਂ ਆਪਣਾ ਮਾਲ ਵੇਚਿਆ ਜਾਂਦਾ, ਮੰਗਵਾਇਆ ਜਾਂਦਾ ਜਾਂ ਕਿਤੇ ਬੈਨ ਲੱਗ ਜਾਂਦੇ ਨੇ। ਸੋ ਕਹਿੰਦੇ ਕੈਨੇਡਾ ਹੀ ਔਖੇ ਵੇਲੇ ਅਮਰੀਕਾ ਦੇ ਨਾਲ ਖੜੂਗਾ ਜੀ। ਕੀ ਖਬਰ ਹੈ ਪ੍ਰੈਜ਼ੀਡੈਂਟ ਸਾਹਿਬ?
ਦੇਖੋ, ਇਹਦੇ ਵਿੱਚ ਕੀ ਹੈ ਕਿ ਇਹ ਤਾਂ ਸਾਨੂੰ ਪਤਾ ਵੀ ਦੋਵੇਂ ਗੁਆਂਢੀ ਮੁਲਕ ਹੈ, ਦੋਵੇਂ ਜਿਹੜੇ ਪੁਰਾਣੇ ਅਲਾਈਸ ਨੇ, ਇੱਕ ਦੂਜੇ ਦੇ ਨਾਲ ਇਹਨਾਂ ਦੇ ਚੰਗੇ ਸੰਬੰਧ ਨੇ। ਸੋ ਹੁਣ ਹੋਇਆ ਕੀ ਹੈ ਕਿ ਦੇਖੋ, ਜਦੋਂ ਵੀ ਇੰਟਰਨੈਸ਼ਨਲ ਟ੍ਰੇਡ ਦੇ ਵਿੱਚ ਕੋਈ ਇੱਕ ਮੁਲਕ ਦੂਜੇ ਦੇ ਖਿਲਾਫ ਰਿਸਟ੍ਰਿਕਸ਼ਨਸ ਲਾਉਂਦਾ, ਮੰਨ ਲਓ ਅਮਰੀਕਾ ਦੇ ਜਿਵੇਂ ਹੁਣ ਇਲੈਕਟ ਹੋਏ ਤੇ ਰਾਸ਼ਟਰਪਤੀ ਡੋਨਲਡ ਟਰੰਪ ਸਾਹਿਬ ਕਹਿ ਰਹੇ ਨੇ ਕਿ ਮੈਂ ਟੈਰਿਫ ਲਾਵਾਂਗਾ, ਸੋ ਇਹਦੀ ਵੀ ਇੱਕ ਤਰਫਾ ਗੱਲ ਨਹੀਂ ਹੁੰਦੀ ਵੀ ਅਮਰੀਕਾ ਹੀ ਸਭ ਕੁਝ ਕਰੇਗਾ ਤੇ ਦੂਜਾ ਬੰਦਾ ਚੁੱਪ ਕਰਕੇ ਉਹਨਾਂ ਵੱਲ ਦੇਖਦਾ ਰਹੇਗਾ। ਇਸ ਤਰੀਕੇ ਨਾਲ ਇੰਟਰਨੈਸ਼ਨਲ ਟ੍ਰੇਡ ਨਹੀਂ ਹੁੰਦਾ।
ਸੋ ਇੱਕ ਮੁਲਕ ਤੁਹਾਡੇ ਨਾਲ ਇਸ ਤਰੀਕੇ ਦਾ ਸਲੂਕ ਕਰਦਾ ਆ ਤੇ ਦੂਜਾ ਮੁਲਕ ਵੀ ਫਿਰ ਉਸੇ ਢੰਗ ਦੇ ਫੈਸਲੇ ਲੈਂਦਾ। ਹੁਣ ਹੋਇਆ ਕੀ ਹੈ ਕਿ ਪਹਿਲਾਂ ਤਾਂ ਅਮਰੀਕਾ ਵੱਲੋਂ ਕੁਝ ਐਕਸਪੋਰਟ ਰਿਸਟ੍ਰਿਕਸ਼ਨ ਲਾਈਆਂ ਗਈਆਂ, ਜੋ ਚਿਪ ਮੇਕਿੰਗ ਇਕਵਿਪਮੈਂਟ ਸੀ ਜਿਹੜਾ ਚਾਈਨਾ ਨੂੰ ਦਿੱਤਾ ਜਾਣਾ ਸੀਗਾ, ਤੇ ਕੁਝ ਕੰਪਨੀਆਂ ਸੀਗੀਆਂ ਜਿਹੜੀਆਂ ਕਿ ਇਸ ਚੀਜ਼ ਨੂੰ ਇਸ ਚੀਜ਼ ਦਾ ਕਾਰੋਬਾਰ ਕਰਦੀਆਂ ਸੀ, ਸੋ ਉਹਨਾਂ ਦੇ ਉੱਪਰ ਵੀ ਸੈਂਕਸ਼ਨਸ ਲੱਗੇ ਨੇ ਜਿਹੜੇ ਕਿ ਚੀਨ ਦੇ ਨਾਲ ਸੰਬੰਧਿਤ ਨੇ। ਇਹਦੇ ਵਿੱਚ ਹਾਈ ਬੈਂਡਵਿਡਥ ਮੈਮਰੀ ਜਿਹੜੇ ਐਚ ਬੀ ਐਮ ਚਿਪਸ ਹੁੰਦੇ ਨੇ, ਜਿਹੜੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਜਿਹੜੀਆਂ ਹੋਰ ਵੱਖ-ਵੱਖ ਤਰੀਕੇ ਦੇ ਸੌਫਟਵੇਅਰ ਟੂਲਸ ਬਣਦੇ ਨੇ, ਜਾਂ ਜਿਹੜੇ ਹੋਰ ਵੱਖ-ਵੱਖ ਤਰੀਕੇ ਦੇ ਜਿਹੜੇ ਇਸ ਤਰੀਕੇ ਦੇ ਜਿਹੜੇ ਚਿਪ ਬਣਾਉਣ ਵਾਲੀਆਂ ਜਿਹੜੀਆਂ ਵੱਖ-ਵੱਖ ਜਿਹੜੀਆਂ ਇਕਵਿਪਮੈਂਟ ਹੁੰਦੇ ਨੇ, ਉਹਨਾਂ ਦੇ ਵਿੱਚ ਵਰਤੋਂ ਜਾਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਸੋ ਇਹਨਾਂ ਨੂੰ ਲੈ ਕੇ ਅਮਰੀਕਾ ਵੱਲੋਂ ਇਹ ਚੀਨ ਦੇ ਉੱਪਰ ਇਹ ਬੈਨ ਲਾਇਆ ਗਿਆ। ਸੋ ਕਾਫੀ ਇੱਕ ਸੌ ਚਾਲੀ ਦੇ ਕਰੀਬ ਜਿਹੜੀਆਂ ਕੰਪਨੀਆਂ ਨੇ, ਫਰਮਸ ਨੇ ਜਿਹੜੀਆਂ ਅਮਰੀਕਾ ਨਾਲ ਟ੍ਰੇਡ ਕਰ ਰਹੀਆਂ ਨੇ, ਸੋ ਉਹਨਾਂ ਨੂੰ ਇਹ ਇਹਦੇ ਵਿੱਚ ਬੈਨ ਲਾਇਆ ਗਿਆ ਆ। ਇਹ ਅਮਰੀਕਾ ਵੱਲੋਂ ਸਟੈਪ ਚੁੱਕਿਆ ਗਿਆ ਸੀਗਾ। ਤੇ ਇਸ ਤੋਂ ਬਾਅਦ ਚੀਨ ਨੇ ਵੀ ਕੀ ਕੀਤਾ ਕਿ ਜੋ ਸੈਮੀ ਕੰਡਕਟਰ ਸੰਬੰਧੀ ਜੋ ਨਿਰਯਾਤ ਹੋਣ ਵਾਲੇ ਜਿਹੜੇ ਵੱਖ-ਵੱਖ ਤਰੀਕੇ ਦੇ ਜਿਹੜੇ ਇਹ ਮਿਨਰਲਸ ਨੇ, ਜਿਹਦੇ ਵਿੱਚ ਗੈਲੀਅਮ ਵੀ ਹੈ, ਜਰਮੇਨੀਅਮ ਹੈ, ਐਂਟੀਮੋਨੀ ਹੈ ਜਾਂ ਹੋਰ ਕੁਛ ਉੱਚ ਤਕਨੀਕੀ ਜਿਹੜੀ ਸਮੱਗਰੀ ਹੈ ਜਿਹੜੀ ਕਿ ਚੀਨ ਤੋਂ ਅਮਰੀਕਾ ਨੂੰ ਐਕਸਪੋਰਟ ਹੁੰਦੀ ਸੀ, ਸੋ ਚੀਨ ਨੇ ਵੀ ਉਹਦੇ ਉੱਪਰ ਬੈਨ ਲਾ ਦਿੱਤਾ। ਸੋ ਕਹਿੰਦੇ ਵੀ ਅਸੀਂ ਵੀ ਇਹ ਚੀਜ਼ਾਂ ਜਿਹੜੀਆਂ ਨੇ ਮਿਨਰਲਸ ਨੇ ਇਹ ਅਮਰੀਕਾ ਨੂੰ ਨਹੀਂ ਦੇਵਾਂਗੇ। ਸੋ ਹੁਣ ਇਹ ਜੋ ਇਹ ਮਿਨਰਲਸ ਨੇ ਕਾਫੀ ਕ੍ਰਿਟੀਕਲ ਨੇ। ਸੋ ਇਹਨੂੰ ਇਹ ਬਹੁਤ ਸਾਰੇ ਜੋ ਇਹ ਜਿਹੜੀ ਅਮਰੀਕਾ ਦੇ ਵਿੱਚ ਜੋ ਇਹ ਐਡਵਾਂਸ ਚਿਪਸ ਹੁੰਦੀਆਂ ਨੇ, ਸੈਮੀ ਕੰਡਕਟਰ ਹੁੰਦੇ ਨੇ ਜਾਂ ਹੋਰ ਜਿਹੜੇ ਇਸ ਤਰੀਕੇ ਦੇ ਜਿਹੜੇ ਚਿਪ ਬਣਾਉਣ ਵਾਲੇ ਉਪਕਰਨ ਹੁੰਦੇ ਨੇ, ਸੋ ਇਹ ਉਹਨਾਂ ਦੇ ਬਣਾਉਣ ਦੇ ਵਿੱਚ ਫੌਜੀ ਜਿਹੜਾ ਉਤਪਾਦਨ ਹੁੰਦਾ ਉਹਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਹੁੰਦੀ ਹੈ।
ਜੀ ਜੀ
ਸੋ ਉਹਨਾਂ ਨੇ ਕਿਹਾ ਵੀ ਅਗਰ ਤੁਸੀਂ ਸਾਡੇ ਤੇ ਬੈਨ ਲਾਓਗੇ ਤਾਂ ਜਿਹੜੇ ਅਸੀਂ ਵੀ ਤੁਹਾਡੀਆਂ ਜਿਹੜੀ ਜਿਹੜੀ ਜ਼ਰੂਰੀ ਚੀਜ਼ਾਂ ਨੇ ਸੋ ਉਹਨਾਂ ਦੇ ਉੱਪਰ ਅਸੀਂ ਬੈਨ ਲਾ ਦੇਣਾ। ਹੁਣ ਇੱਥੋਂ ਬਾਅਦ ਗੱਲ ਕੀ ਆ ਕਿ ਇਹ ਸਾਰੀਆਂ ਜੋ ਚੀਜ਼ਾਂ ਨੇ ਉਹ ਕੈਨੇਡਾ ਦੇ ਵਿੱਚ ਵੀ ਇੱਥੋਂ ਵੀ ਪ੍ਰੋਡਿਊਸ ਹੁੰਦੀਆਂ। ਸੋ ਇਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਅਗਰ ਚੀਨ ਇਹ ਚੀਜ਼ਾਂ ਅਮਰੀਕਾ ਨੂੰ ਨਹੀਂ ਦਿੰਦਾ, ਸੋ ਦੂਜਾ ਇਹ ਅਮਰੀਕਾ ਦੇ ਕੋਲ ਇਹ ਸਹੂਲਤ ਕੈਨੇਡਾ ਤੋਂ ਮਿਲ ਸਕਦੀ ਹੈ ਵੀ ਕੈਨੇਡਾ ਇਹ ਸਾਰੇ ਜਿਹੜੇ ਇਹ ਕ੍ਰਿਟੀਕਲ ਜਿਹੜੇ ਮਿਨਰਲਸ ਨੇ, ਜਿਹਦੇ ਵਿੱਚ ਗੈਲੀਅਮ ਹੈ, ਜਰਮੇਨੀਅਮ ਹੈ ਜਾਂ ਹੋਰ ਕ੍ਰਿਟੀਕਲ ਮਿਨਰਲਸ ਨੇ, ਇੱਥੋਂ ਅਸੀਂ ਦੇ ਸਕਦੇ ਹਾਂ। ਸੋ ਇਹਦੇ ਵਿੱਚ ਮਾਈਨਿੰਗ ਐਸੋਸੀਏਸ਼ਨ ਆਫ ਕੈਨੇਡਾ ਨੇ ਕਿਹਾ ਵੀ ਚਾਈਨਾ ਦੇ ਡਿਸੀਜਨ ਤੋਂ ਬਾਅਦ ਸੋ ਦੂਜਾ ਜਿਹੜਾ ਰਾਹ ਆ ਉਹ ਕੈਨੇਡਾ ਦਾ ਖੁੱਲਦਾ ਆ। ਸੋ ਕੈਨੇਡਾ ਆਪਣੇ ਜਿਹੜੇ ਭਾਈਵਾਲ ਅਮਰੀਕਾ ਨੂੰ ਇਹ ਸਾਰੇ ਕ੍ਰਿਟੀਕਲ ਮਿਨਰਲਸ ਦੀ ਸਪਲਾਈ ਆਉਣ ਵਾਲੇ ਸਮੇਂ 'ਚ ਕਰ ਸਕਦਾ, ਕਿਉਂਕਿ ਅਮਰੀਕਾ ਚੀਨ ਤੋਂ ਤਾਂ ਲੈਂਦਾ ਸੀ ਵੀ ਚੀਨ ਤੋਂ ਸਸਤਾ ਪੈਂਦਾ ਸੀਗਾ। ਖੁਦ ਵੀ ਅਮਰੀਕਾ ਆਪਣੇ ਉਹਦੇ ਮੁਲਕ ਦੇ ਵਿੱਚ ਵੀ ਕ੍ਰਿਟੀਕਲ ਮਿਨਰਲਸ ਤਾਂ ਹੈਗੇ, ਪਰ ਉਹ ਅਮਰੀਕਾ ਉਸ ਨੂੰ ਇਹ ਧਰਤੀ ਚੋਂ ਕੱਢਦਾ ਨਹੀਂ ਆ। ਫਿਰ ਉਹ ਕੰਮ ਸ਼ੁਰੂ ਹੋਵੇਗਾ, ਬੜਾ ਬੜਾ ਲੰਮਾ ਸਮਾਂ ਲੱਗੇਗਾ। ਕੈਨੇਡਾ ਆਲਰੇਡੀ ਇਹਨਾਂ ਮਿਨਰਲਸ ਨੂੰ ਕੱਢ ਰਿਹਾ। ਸੋ ਅਗਰ ਕੱਲ ਨੂੰ ਚੀਨ ਫਿਰ ਇਸ ਤਰੀਕੇ ਦੇ ਨਾ ਕਰਦਾ, ਫਿਰ ਇਹੋ ਜਿਹੇ ਮੌਕੇ ਤੇ ਕੈਨੇਡਾ ਅਮਰੀਕਾ ਦੇ ਨਾਲ ਖੜ ਸਕਦਾ। ਸੋ ਇੱਕ ਓਪਰਚੁਨਿਟੀ ਦੇ ਤੌਰ ਤੇ ਵੀ ਜਿਹੜੇ ਕੈਨੇਡਾ ਇਸ ਨੂੰ ਦੇਖ ਰਿਹਾ। ਸੋ ਕੱਲ ਨੂੰ ਇਹੋ ਜਿਹੇ ਕੋਈ ਹਾਲਾਤ ਬਣਦੇ ਆ, ਚੀਨ ਪਾਬੰਦੀਆਂ ਲਾਉਂਦਾ, ਤਾਂ ਕੈਨੇਡਾ ਅਮਰੀਕਾ ਦੀ ਬਾਂਹ ਫੜ ਸਕਦਾ। ਇਹ ਗੱਲਾਂ ਜਿਹੜੀਆਂ ਨੇ ਹੁਣ ਇਹ ਕੈਨੇਡਾ ਵਾਲੇ ਪਾਸਿਓਂ ਜਿਹੜੀਆਂ ਅਮਰੀਕਾ ਨੂੰ ਦੱਸੀਆਂ ਜਾ ਰਹੀਆਂ ਨੇ। ਸੋ ਇਹ ਗੱਲ ਉਹਨਾਂ ਨੂੰ ਸਮਝਾਈ ਜਾ ਰਹੀ ਹੈ ਫਿਰ ਕੱਲ ਨੂੰ ਤੁਹਾਡੇ ਨਾਲ ਕੋਈ ਦੁਨੀਆ ਦੇ ਬਾਕੀ ਮੁਲਕ ਖੜਨ ਜਾਂ ਨਾ ਖੜਨ, ਕੈਨੇਡਾ ਤੁਹਾਡੇ ਵਾਸਤੇ ਖੜਾ ਆ। ਸੋ ਜਿੰਨੀ ਲੋੜ ਕੈਨੇਡਾ ਨੂੰ ਤੁਹਾਡੀ ਹੈ, ਸੋ ਤੁਹਾਨੂੰ ਵੀ ਉਨੀ ਹੀ ਕੈਨੇਡਾ ਦੀ ਲੋੜ ਹੈ। ਬਸ ਗੱਲ ਜਿਹੜੀ ਆ ਸਮਝਣ ਵਾਲੀ ਹੈ। ਜੀ
ਜੀ ਪ੍ਰਣ ਸਾਹਿਬ, ਪ੍ਰਣ ਸਾਹਿਬ ਤੇ ਬਹੁਤ ਬਹੁਤ ਧੰਨਵਾਦ, ਪੂਰੀਆਂ ਖਬਰਾਂ ਡਿਟੇਲ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਹੈ ਤੁਸੀਂ ਸਾਂਝੀ ਕੀਤੀ, ਤੇ ਜਾਂਦੇ ਜਾਂਦੇ ਆਪਣਾ ਵੀ ਨੰਬਰ ਸਾਂਝਾ ਕਰ ਲਿਓ। ਸਰੋਤੇ ਪ੍ਰੋਗਰਾਮ ਤੋਂ ਬਾਅਦ ਬਹੁਤ ਸਾਰਾ ਨੰਬਰ ਤੁਹਾਡਾ ਜਿਹੜੇ ਮੰਗਦੇ ਨੇ, ਔਰ ਜ਼ਰੂਰ ਜੀ ਪ੍ਰਣ ਸਾਹਿਬ।
ਆਪ ਦੀ ਮੇਰਾ ਨੰਬਰ ਚਾਰ ਇੱਕ ਛੇ ਅੱਠ ਚਾਰ ਅੱਠ ਛੇ ਨੌਂ ਅੱਠ ਨੌਂ, four one six eight four eight nine six nine eight। ਧੰਨਵਾਦ।